ਜਥੇਦਾਰਾਂ ਦੀ ਜਿਹੜੀ ਇੱਕ, ਜਿਹਨੂੰ ਆਪਾਂ ਕਹਿ ਲਈਏ ਕਿ ਜਥੇਦਾਰਾਂ ਦਾ ਜਿਹੜਾ ਇੱਕ ਔਰਾ ਹੁੰਦਾ, ਜਿਵੇਂ ਪੋਪ ਕਹਿ ਦਿੰਦੇ ਆਪਾਂ, ਕਿੰਨਾ ਸਨਮਾਨਿਤ, ਔਰ ਜਥੇਦਾਰਾਂ ਦੇ ਮੂੰਹ ਇਸ ਤਰ੍ਹਾਂ ਦੀਆਂ ਗੱਲਾਂ ਜਾਂ
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹਦਾ ਬਣ ਜਾਂਦਾ।
ਉੱਥੇ ਬੰਦਾ ਰੂਹਾਨੀਅਤ ਵਾਲਾ ਹੋਣਾ ਚਾਹੀਦਾ, ਤੇ ਪੰਜਾਬ ਵਿੱਚ ਮੰਦੇ ਭਾਗ ਨੂੰ ਕੋਈ ਵੀ ਬੰਦਾ ਇਸ ਵਕਤ ਰੂਹਾਨੀਅਤ ਦਾ ਬੰਦਾ ਨਹੀਂ ਰਿਹਾ।
ਯਾਰ ਮੇਰੀ ਗੱਲ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਫੇਰ ਉਹਦੀ ਗਲਤੀ ਤੇ ਟਿੱਕਾ ਟਿੱਪਣੀ ਕੀਤੀ ਜਾ ਸਕਦੀ, ਗਾਲ ਨਹੀਂ। ਮੇਰਾ ਖਿਆਲ ਗਾਲ ਦੇਣੀ ਤਾਂ, ਕਿਉਂਕਿ ਇੱਕ ਮੌਕਾ ਇਹੋ ਜਿਹਾ ਵਿਦਵਾਨ ਦੇ ਮੂੰਹ ਚੋਂ ਗਾਲ ਨਿਕਲਣੀ ਵੀ ਠੀਕ ਨਹੀਂ।
ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਜਿੱਥੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਮਾਲਵੇ ਦਾ ਤਕੀਆ ਕਲਾਮ ਹੈ, ਉਹਨੂੰ ਪਤਾ ਹੀ ਲੱਗਦਾ।
ਉੱਥੇ ਬਹਿ ਕੇ ਬੋਲਣਾ ਇਹ
ਉੱਥੇ ਬਹਿ ਕੇ ਆਪਾਂ ਨੂੰ ਸੰਜਮ ਤੋਂ ਕੰਮ ਲੈਣਾ।
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹਦਾ ਬਣ ਜਾਂਦਾ।
ਨਹੀਂ, ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸਾਲਾ ਸ਼ਬਦ ਦੀ ਵਰਤੋਂ ਕਰ ਦਿੱਤੀ ਗਈ ਉੱਥੇ ਜਥੇਦਾਰਾਂ ਦੇ ਵਿੱਚ ਬਹਿ ਕੇ, ਤਾਂ ਉਹ ਕਹਿੰਦੇ ਇਹ ਤਾਂ ਮਲਵਈ ਨਿਕਲ ਜਾਂਦਾ ਸੁਭਾਅ।
ਹਾਂ, ਸੁਭਾਅ, ਇਸ ਕੋਈ ਤਕੀਆ ਕਲਾਮ ਹੈ।
ਬਾਪੂ ਜੀ, ਤੁਹਾਨੂੰ ਲੱਗਦਾ ਕਿ ਧਾਰਮਿਕ ਤੌਰ ਤੇ ਵੀ ਬਹੁਤ ਜ਼ਿਆਦਾ ਨਿਗਾਰ ਆ ਰਿਹਾ ਹੁਣ ਜੋ ਹਾਲ ਹੀ ਦੇ ਵਿੱਚ ਇਨਸੀਡੈਂਟ ਹੋਏ ਨੇ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸਾਲਾ ਸ਼ਬਦ ਦੀ ਵਰਤੋਂ ਕਰ ਦਿੱਤੀ ਗਈ ਉੱਥੇ ਜਥੇਦਾਰਾਂ ਦੇ ਵਿੱਚ ਬਹਿ ਕੇ, ਤਾਂ ਉਹ ਕਹਿੰਦੇ ਇਹ ਤਾਂ ਮਲਵਈ ਨਿਕਲ ਜਾਂਦਾ ਸੁਭਾਅ।
ਹਾਂ, ਸੁਭਾਅ, ਇਸ ਕੋਈ ਤਕੀਆ ਕਲਾਮ ਹੈ, ਇਹ 'ਚ ਕੋਈ ਸ਼ੱਕ ਨਹੀਂ।
ਪਰ ਜਿਹੜੀ ਉਹ ਪੋਸਟ ਤੇ ਬੈਠੇ
ਜਿਹੜੀ ਪੋਸਟ ਤੇ ਬੈਠਾ ਉਹ ਬਹੁਤ ਉੱਚੀ ਹੈ। ਦੇਖੋ, ਇਹ ਤੇ ਕੋਈ ਸ਼ੱਕ ਨਹੀਂ, ਮਾਲਵੇ ਦਾ ਤਕੀਆ ਕਲਾਮ ਹੈ, ਉਹਨੂੰ ਪਤਾ ਹੀ ਲੱਗਦਾ।
ਉੱਥੇ ਬਹਿ ਕੇ ਬੋਲਣਾ ਇਹ
ਉੱਥੇ ਬਹਿ ਕੇ ਆਪਾਂ ਨੂੰ ਸੰਜਮ ਤੋਂ ਕੰਮ ਲੈਣਾ।
ਤਾਂ ਲੱਗਦਾ ਕਿ ਜਿਸ ਤਰ੍ਹਾਂ ਦੀਆਂ ਚੀਜ਼ਾਂ
ਜੇ ਕਹੀਏ ਵੀ ਕਿਸੇ ਖੋਟ ਕਰਕੇ ਬੋਲਿਆ ਹੋਵੇ, ਉਹ ਮੈਨੂੰ ਨਹੀਂ ਲੱਗਦਾ ਵੀ ਖੋਟ ਕਰਕੇ ਬੋਲਿਆ ਹੋਵੇ। ਹਾਂ, ਜੇ ਕਿਸੇ ਬੰਦੇ ਨੂੰ ਮਤਲਬ ਜਿਵੇਂ ਗੁਰਬਾਣੀ ਤਾਂ ਕਹਿੰਦੇ ਨੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣ।
ਨਹੀਂ, ਪਰ ਜਿਵੇਂ
ਤੇ ਜੇ ਔਰਤ ਹੈ, ਔਰਤ ਕਰਕੇ ਮਾੜੀ ਕਿਹਾ ਜਾਵੇ, ਉਹ ਤਾਂ ਹੈਗਾ ਮਾੜੇ ਕੰਮ। ਹਾਂ, ਜੇ ਔਰਤ ਕਿਸੇ ਗੱਦੀ ਤੇ ਬੈਠੀ ਹੈ, ਬਹੁਤ ਵੱਡੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਹੈ, ਫਿਰ ਉਹਦੀ ਗਲਤੀ ਤੇ ਟਿੱਕਾ ਟਿੱਪਣੀ ਕੀਤੀ ਜਾ ਸਕਦੀ, ਗਾਲ ਨਹੀਂ। ਮੇਰਾ ਖਿਆਲ ਗਾਲ ਦੇਣੀ ਤਾਂ, ਕਿਉਂਕਿ ਇੱਕ ਮੌਕਾ ਇਹੋ ਜਿਹਾ ਵਿਦਵਾਨ ਦੇ ਮੂੰਹ ਚੋਂ ਗਾਲ ਨਿਕਲਣੀ ਵੀ ਠੀਕ ਨਹੀਂ।
ਪਰ ਜਿਵੇਂ ਉਹਨਾਂ ਦੇ ਵੱਲੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਤੋਂ ਆਪਣੀਆਂ ਪਰਸਨਲ ਚੀਜ਼ਾਂ ਦਾ ਕਿਹਾ ਜਾਣਾ, ਜਾਂ ਤੁਸੀਂ ਐਂ ਲਾ ਲਓ ਕਿ ਜੋ ਜੋ ਸਾਰੇ ਉਹ ਇਨਸੀਡੈਂਟ ਹੋਏ ਨੇ ਜਾਂ ਚੀਜ਼ਾਂ ਹੋਈਆਂ ਨੇ, ਤੇ ਉਹ ਚੀਜ਼ਾਂ ਦਾ ਵਰਤਿਆ ਜਾਣਾ, ਤਾਂ ਲੱਗਦਾ ਕਿ ਜਿਹੜੀ ਐਡੀ ਵੱਡੀ ਇੱਕ ਜਗ੍ਹਾ ਵਾ, ਐਡੀ ਉਹਦੀ ਜਿਹਦੀ ਪਵਿੱਤਰਤਾ, ਉਹਨੂੰ ਸੱਟ ਵੱਜਦੀ।
ਇਹ ਕੋਈ ਸ਼ੱਕ ਨਹੀਂ ਕਿ ਉਹ ਪਵਿੱਤਰ ਦੇ ਮੈਚ ਨਹੀਂ ਕਰਦੀ, ਇਹ ਤਾਂ ਪੱਕੀ ਗੱਲ ਹੈ ਨਾ, ਕਿਉਂਕਿ ਜਗ੍ਹਾ ਬਹੁਤ ਉੱਚੀ ਹੈ। ਇਹ ਤਾਂ ਕੋਈ ਅਕਾਲ ਤਖਤ ਕੋਈ ਛੋਟੀ ਚੀਜ਼ ਹੈ, ਠੀਕ ਹੈ ਨਾ? ਉਹਦੇ ਤੇ ਉਹਨੇ ਹੀ ਵੱਡੀ, ਉੱਥੇ ਬੰਦਾ ਰੂਹਾਨੀਅਤ ਵਾਲਾ ਹੋਣਾ ਚਾਹੀਦਾ, ਤੇ ਪੰਜਾਬ ਵਿੱਚ ਮੰਦੇ ਭਾਗ ਨੂੰ ਕੋਈ ਵੀ ਬੰਦਾ ਇਸ ਵਕਤ ਰੂਹਾਨੀਅਤ ਦਾ ਬੰਦਾ ਨਹੀਂ ਰਿਹਾ, ਇਹ ਵੀ ਪੱਕੀ ਗੱਲ। ਹੁਣ ਤੁਸੀਂ ਭਾਲ ਕੇ ਕਿੱਥੋਂ ਲਿਆਉਂਗੇ?
ਕਿਉਂਕਿ ਜਥੇਦਾਰਾਂ ਦੀ ਜਿਹੜੀ ਇੱਕ, ਜਿਹਨੂੰ ਆਪਾਂ ਕਹਿ ਲਈਏ ਕਿ ਜਥੇਦਾਰਾਂ ਦਾ ਜਿਹੜਾ ਇੱਕ ਔਰਾ ਹੁੰਦਾ, ਜਿਵੇਂ ਪੋਪ ਕਹਿ ਦਿੰਦੇ ਆਪਾਂ, ਕਿੰਨਾ ਸਨਮਾਨਿਤ, ਔਰ ਜਥੇਦਾਰਾਂ ਦੇ ਮੂੰਹ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਜਥੇਦਾਰਾਂ ਦੇ ਵੱਲੋਂ ਇਹ ਗੱਲ ਕਹਿਣੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ
ਆਪਾਂ ਨਾ ਆਪਣੇ ਮੂੰਹ ਚੋਂ ਕੋਈ ਵੀ ਮਤਲਬ ਜਿਹੜਾ ਮਿਆਰੀ ਸ਼ਬਦ ਆ, ਉਸ ਤੋਂ ਥੱਲੇ ਕੋਈ ਸ਼ਬਦ ਨਿਕਲਣਾ।
ਜਿਵੇਂ ਉਹਨਾਂ ਵੱਲੋਂ ਕਹਿਣਾ ਕਿ ਇਹ ਵੀਡੀਓ ਕਿਵੇਂ ਬਾਹਰ ਆ ਗਈ, ਇਹ ਤਾਂ ਡਿਲੀਟ ਕਰਵਾਈ ਸੀ ਆਪ, ਤਾਂ ਲੋਕਾਂ ਦੇ ਵਿੱਚ ਬਹੁਤ ਸ਼ੰਕੇ ਪੈਦਾ ਹੁੰਦੇ ਨੇ ਕਿ ਅਸੀਂ ਸਾਡੀ ਅਗਵਾਈ ਕੌਣ ਕਰ ਰਿਹਾ।
ਕਰਦੇ ਨਹੀਂ, ਉਹ ਤੇ ਸ਼ੰਕੇ ਤਾਂ ਹੋਣਗੇ, ਕਿਉਂਕਿ ਲੋਕ ਆਪ ਵੀ ਸਮਝਣ ਭਾਈ ਵੀ ਤੁਸੀਂ ਚੁਣ ਕੇ ਕਿਹਨੂੰ ਭੇਜਦੇ ਹੋ,
ਪਰ ਤੁਸੀਂ ਇੰਨਾ ਲੰਮਾ ਸਮਾਂ, ਤੁਸੀਂ ਤਾਂ ਕਿਤਾਬੀ ਤੌਰ ਤੇ ਵੀ ਬਹੁਤ ਚੀਜ਼ਾਂ ਪੜ੍ਹਦੇ ਹੋ ਜਾਂ ਨੇੜਿਓਂ ਚੀਜ਼ਾਂ ਨੂੰ, ਜਿਹੜੀਆਂ ਵੀ ਘਟਨਾਵਾਂ ਹੁੰਦੀਆਂ ਨੇ ਵਾਚਦੇ ਤਾਂ ਹੋਵੋਗੇ, ਅਖਬਾਰ ਪੜ੍ਹਦੇ ਹੋ, ਤਾਂ ਲੱਗਦਾ ਕਿ ਜਥੇਦਾਰਾਂ ਦੇ ਵੱਲੋਂ ਜਿਸ ਤਰ੍ਹਾਂ ਦੀ ਸ਼ਬਦਾਵਲੀ ਆ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਜਿਸ ਤਰ੍ਹਾਂ ਦੇ ਉਹਨਾਂ ਦੇ ਸਾਂਢੂ ਦੇ ਵੱਲੋਂ ਜਿਹੜਾ ਕਿਹਾ ਜਾਂਦਾ ਇਲਜ਼ਾਮ ਲਗਾਏ ਗਏ, ਉਹ ਚੀਜ਼ਾਂ ਦੇ ਨਾਲ ਸਾਖ ਬਹੁਤ ਜ਼ਿਆਦਾ ਖਰਾਬ ਹੁੰਦੀ ਹੈ।
ਨਹੀਂ, ਵੇਖੋ, ਇਹ 'ਚ ਕੋਈ ਸ਼ੱਕ ਨਹੀਂ, ਨਿੱਜੀ ਤੌਰ ਤੇ ਚਿੱਕੜ ਨਹੀਂ ਸਿੱਟਣਾ ਚਾਹੀਦਾ, ਇਹ ਤਾਂ ਪੱਕੀ ਗੱਲ। ਨਿੱਜ ਤਾਂ ਆਪਣੀ ਆ, ਆਪੇ ਭੋਗੂ ਬੰਦਾ, ਆਪਾਂ ਕਿਉਂ ਗੰਦ ਦੇ ਵਿੱਚ ਡਲਾ ਮਾਰੀਏ? ਨਿੱਜ ਬੰਦੇ ਦਾ ਕੁਝ ਵੀ ਹੋਵੇ, ਹਾਂ, ਉਹਦੀ ਆਰਥਿਕ ਤੌਰ ਤੇ ਸੋਚ ਤੇ ਟਿੱਪਣੀ ਕਰੋ, ਸਮਾਜਿਕ ਸੋਚ ਕਿਤੇ ਟਰੈਕ ਤੋਂ ਬਾਹਰ ਹੁੰਦੀ ਹੈ ਉਹ ਤੇ ਟਿੱਪਣੀ ਕਰੋ, ਸੱਭਿਆਚਾਰਕ ਸੋਚ ਬਾਹਰ ਹੁੰਦੀ ਹੈ ਟਿੱਪਣੀ ਕਰੋ, ਆਰਥਿਕ ਤੋਂ ਬਾਅਦ ਫਿਰ ਧਾਰਮਿਕ ਜਿਹੜੀ ਤੁਹਾਡੀ ਜ਼ਿੰਦਗੀ ਹੈ, ਜਿਹੜੀ ਨੂੰ ਅਸੀਂ ਬਹੁਤ ਪਵਿੱਤਰ ਮੰਨਦੇ ਹਾਂ, ਉੱਥੇ ਕੋਈ ਬੰਦਾ ਆਪਣੇ ਰਾਹ ਤੋਂ ਭਟਕਦਾ ਉਹ ਤੇ ਸੋਹਣੇ ਢੰਗ ਨਾਲ ਟਿੱਪਣੀ ਕਰੋ ਤਾਂ ਕਿ ਬੰਦਾ ਜੇ ਅਸੀਂ ਨਿੱਜ ਫਰੋਲਣ ਲੱਗ ਗਏ, ਮੇਰਾ ਖਿਆਲ ਉਹ ਵਧੀਆ ਕੰਮ ਨਹੀਂ ਹੈ। ਇਸ ਤੋਂ ਸਾਨੂੰ ਅੱਜ ਦੇ ਜ਼ਮਾਨੇ 'ਚ ਇਹ ਚੀਜ਼ਾਂ ਨੂੰ ਨਾ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਭਾਵੇਂ ਇਹ ਤੁਹਾਡੇ ਕਈ ਵਾਰੀ ਮਨ 'ਚ ਵੀ ਨਹੀਂ ਹੁੰਦਾ ਕਿ ਮੈਂ ਕੀ ਬੋਲ ਰਿਹਾ, ਇਹ ਵੀ ਜ਼ਰੂਰੀ ਹੈ, ਪਰ ਮਨ 'ਚ ਰੱਖਣਾ ਪਊ ਕਿਉਂਕਿ ਇਹ ਚੀਜ਼ਾਂ ਦਾ ਰੁਤਬਾ ਬਹੁਤ ਉੱਚਾ ਹੈ।
ਇੰਨੇ ਵੱਡੇ ਅਹੁਦਿਆਂ ਤੇ ਬੈਠ ਕੇ
ਤੇ ਉਹ ਆਪਾਂ ਨੂੰ ਰੱਖਣਾ ਪਊ ਔਰ ਰੱਖਣਾ ਵੀ ਚਾਹੀਦਾ। ਇਹ 'ਚ ਕੋਈ ਗੱਲ ਨਹੀਂ। ਕਈ ਵਾਰੀ ਠੀਕ ਹੈ ਕਿ ਮਨ 'ਚ ਹੁੰਦਾ ਨਹੀਂ ਮੈਂ ਕੀ ਬੋਲ ਗਿਆ, ਜਿਵੇਂ ਤਕੀਏ ਕਲਾਮ 'ਚ ਅਕਸਰ ਜਿਵੇਂ ਕਹਿ ਦਿੰਦੇ
ਨਹੀਂ। ਵੈਸੇ ਤੁਸੀਂ ਆਪਣੇ ਜਿੰਨੀ ਤੁਸੀਂ ਤਜਰਬਾ ਰੱਖਦੇ ਹੋ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਜਿਸ ਤਰ੍ਹਾਂ ਦਾ ਤੁਸੀਂ ਆ ਦੇਖਿਆ ਸਾਰਾ ਬੀਤੇ ਸਮੇਂ ਦੇ, ਤੁਹਾਨੂੰ ਕਿਵੇਂ ਲੱਗਿਆ?
ਨਹੀਂ ਵੇਖੋ, ਜਿੱਥੋਂ ਤੱਕ ਉਹਦੀ ਵਿਦਵਤਾ ਦਾ ਸੀ, ਮੈਂ ਮੰਨਦਾ ਸੀ ਬਈ ਅੱਛੀ ਗੱਲ ਹੈ, ਵਿਦਵਤਾ ਆ ਗਿਆ। ਫਿਰ ਕੁਦਰਤੀ ਉਹਦੇ ਵੇਲੇ ਹੀ ਬਹੁਤ ਵੱਡਾ ਸੰਕਟ ਆ ਗਿਆ, ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਸੰਕਟ ਆ ਗਿਆ ਨਾ। ਉਹਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਆਪਣੇ ਆਪ ਨੂੰ ਸੰਜਮ 'ਚ ਰੱਖੋ, ਕਿਤੇ ਨਾ ਕਿਤੇ ਤੁਸੀਂ ਨਾ ਉੱਚਾ ਨੀਵਾਂ ਬੋਲ ਜਾਂਦੇ ਹੋ, ਕੌੜਾ ਵੀ ਬੋਲਿਆ ਜਾਂਦਾ। ਮਨੁੱਖ ਤਾਂ ਮਨੁੱਖ ਹੀ ਹੈ ਨਾ। ਜੇ ਕਹੀਏ ਵੀ ਉਹਨਾਂ ਕੋਲੇ ਕਿਸੇ ਸੰਤ ਮਹਾਤਮਾ ਜਿੰਨਾ ਰੂਹਾਨੀਅਤ ਹੈ, ਉਹ ਤਾਂ ਹੈ ਹੀ ਨਹੀਂ। ਰੂਹਾਨੀਅਤ ਗਾਇਬ ਹੈ। ਹਾਂ, ਜਿਹੜੀ ਪੈਗੰਬਰੀ ਗਾਇਬ ਹੈ, ਅਡੰਬਰੀ ਕਰਮਕਾਂਡ ਹੈ, ਉਹ ਕਾਫੀ ਭਾਰੂ ਹੈ।
ਵੱਡੀ ਗੱਲ ਕਹਿ ਰਹੇ ਹੋ ਇਹ।
ਹਾਂ, ਬਹੁਤ ਵੱਡੀ। ਅਡੰਬਰ ਦਾ ਕਰਮਕਾਂਡ ਤਾਂ ਸਾਰੇ ਥਾਂ ਭਾਰੂ ਹੈ, ਬੇਸ਼ੱਕ ਜਿੱਡੀ ਮਰਜ਼ੀ ਗੱਲ ਵੱਡੀ ਹੈ, ਇਹ ਤਾਂ ਸੋਚਣਾ ਚਾਹੀਦਾ ਨਾ ਵੀ ਸਾਡੇ ਤੇ ਅਡੰਬਰ ਕਿਉਂ ਭਾਰੂ ਹੋਵੇ।
ਜਦੋਂ ਸਾਰਾ ਇਹ ਚੀਜ਼ਾਂ ਚੱਲੀਆਂ ਨੇ ਤਾਂ ਉਹਨਾਂ ਦੇ ਵੱਲੋਂ 2019 ਦੇ ਵਿੱਚ ਬਹਿਰੀਨ ਦੇ ਵਿੱਚ ਇੱਕ ਲੜਕੀ ਨਾਲ ਲਿਜਾਣ ਦੀ ਉੱਥੇ ਗੱਲ ਮੰਨੀ ਹੈ, ਤਾਂ ਤੁਹਾਨੂੰ ਲੱਗਦਾ ਕਿ ਇਦਾਂ ਦੀਆਂ ਚੀਜ਼ਾਂ ਦਾ ਨੁਕਸਾਨ ਹੁੰਦਾ ਧਾਰਮਿਕ ਇੱਕ ਜਿਹੜਾ ਬੰਦਾ ਇੰਨੇ ਵੱਡੇ ਅਹੁਦੇ ਦੇ ਉੱਤੇ ਲੀਡ ਕਰ ਰਿਹਾ ਹੋਵੇ?
ਹਾਂ, ਵੇਖੋ, ਕਿਰਦਾਰ ਤੇ ਸੱਟ ਤਾਂ ਲੱਗੂਗੀ ਨਾ।
ਲੱਗੂਗੀ ਸੱਟ।
ਵੇਖੋ,
ਕੱਲੇ ਕੱਲੇ ਕਿਰਦਾਰ ਤੇ ਹੀ ਗੱਲ ਨਹੀਂ ਹੈ ਜੀ, ਸੱਟ ਫਿਰ
ਹਾਂ, ਫਿਰ ਉਹ ਕਿਉਂ ਫਿਰ ਜਿੰਨੀ ਵੱਡੀ ਅਗਵਾਈ ਕਰੂ, ਫਿਰ ਉਹ ਵਿਚਾਰਧਾਰਾ ਤੇ ਸੱਟ ਲੱਗਦੀ ਹੈ, ਫਿਰ ਕਰੈਕਟਰ ਤੇ ਵਿਚਾਰਧਾਰਾ ਆ ਗਿਆ ਨਾ, ਉਹਨਾਂ ਦੇ ਸੱਟ ਲੱਗਦੀ ਹੈ, ਫਿਰ ਜਿਹੜਿਆਂ ਦਾ ਉਹ ਨੁਮਾਇੰਦਗੀ ਕਰਦਾ ਉਹਨਾਂ ਲੋਕਾਂ ਦੇ ਉੱਤੇ ਸੱਟ ਲੱਗਦੀ ਹੈ।
ਅਗਵਾਈ ਕਰੂ।
ਇਹ ਤਾਂ ਆਪਣਾ ਸੋਚਣਾ ਪਊਗਾ ਨਾ,
ਕਿਉਂਕਿ 2015 ਗੋਲੀकांड ਦੇ ਉੱਤੇ ਧਾਰਮਿਕ ਤੌਰ ਤੇ ਇਸ ਚੀਜ਼ ਨੂੰ ਬਹੁਤ ਵੱਡਾ ਕੀਤਾ ਗਿਆ, ਚਲੋ, ਪਰ ਜਦੋਂ ਆ ਚੌੜੇ ਵਾਲਾ ਇਨਸੀਡੈਂਟ ਹੋਇਆ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਕਿ ਇਹ ਕਾਨੂੰਨੀ ਨੁਕਤਾ ਵਾ।
ਹਾਂ, ਠੀਕ ਹੈ ਨਾ, ਹੋ ਸਕਦਾ ਕਾਨੂੰਨੀ ਹੋਵੇ, ਕੋਈ ਬਾਤ ਨਹੀਂ, ਹਰ ਚੀਜ਼ ਤੇ ਟਿੱਪਣੀ ਵੀ ਨਹੀਂ ਕੀਤੀ ਜਾ ਸਕਦੀ। ਬੰਦਾ ਕਹਿੰਦਾ ਮੈਂ ਕਈ ਵਾਰੀ ਤੁਹਾਡੇ ਮੂੰਹ 'ਚ ਟਿੱਪਣੀਆਂ ਪਾਈਆਂ ਜਾਂਦੀਆਂ, ਉਹ ਕਰਨਾ ਨਹੀਂ ਚਾਹੁੰਦਾ, ਨਾ ਕੋ ਚਾਹੁੰਦਾ ਹੋਵੇ, ਉਹਦੇ ਮੂੰਹ ਚੋਂ ਨਿਕਲ ਜਾਂਦੀ ਹੈ। ਠੀਕ ਹੈ ਨਾ? ਹੁਣ ਜਿਹੜਾ ਰਾਜਨੀਤਿਕ ਸੰਕਟ ਆਇਆ, ਕਈ ਟਿੱਪਣੀਆਂ ਉਹਨਾਂ ਦੇ ਮੂੰਹ 'ਚ ਪਾਈਆਂ ਜਾ ਰਹੀਆਂ, ਮੀਡੀਆ ਰਾਹੀਂ ਪੈ ਜਾਂਦੀਆਂ, ਤੇ ਮੀਡੀਆ ਵੀ ਇਕੱਲਾ ਆਪਣੇ ਆਪ 'ਚ ਇੰਨਾ ਆਜ਼ਾਦ ਨਹੀਂ। ਉਹ ਕਿਸੇ ਨਾਲ ਕਿਸੇ ਕੋਲ ਰੋਟੀ ਟੁੱਕ ਨਾਲ ਜੁੜਿਆ ਹੀ ਹੈ ਨਾ, ਉਹ ਮੂੰਹ ਦੇ ਵਿੱਚੋਂ ਸ਼ਬਦ ਕਢਵਾ ਲੈਂਦਾ ਹੈਂ। ਕਦੇ ਪਹਿਲਾਂ ਮਿੱਠਾ ਜਿਹਾ ਬੋਲ ਲੈਂਦਾ ਹੈਂ, ਫਿਰ ਮੋਮੋ ਠਗਣਾ ਜਿਹਾ ਬੋਲ ਲੈਂਦਾ, ਫਿਰ ਦੇ ਕੇ ਤਾ ਤੇ ਬੰਦੇ ਤੋਂ।